ਮਾਘੀ ਦੇ ਮੇਲੇ ਤੇ ਲੀਡਰਾਂ ਦੇ ਤਲਵੇ ਚੱਟਣ 'ਚ ਅਸੀਂ ਕੋਈ ਕਸਰ ਨਹੀਂ ਛੱਡੀ। ਸਾਡੇ ਇਤਿਹਾਸਕ ਦਿਹਾੜੇ ਅਸੀਂ ਰੋਲ ਕੇ ਰੱਖ ਦਿੱਤੇ। ਅੱਜ ਤੜਕੇ ਤੜਕੇ ਐਡੀ ਮਨਹੂਸ ਘਟਨਾ ਇਸ ਪਿੰਡ ਦੇ ਵਿੱਚ ਘਟੀ ਆ, ਤੁਹਾਨੂੰ ਦਿਖਾਊਂਗਾ। ਹਿਰਦੇ ਬਲੂੰਦਰੇ ਗਏ ਆ, ਪਰ ਅਸੀਂ ਸ਼ਰਮ ਨਹੀਂ ਮੰਨਣੀ। ਖਿੱਚ ਕੇ ਆ ਜਾ, ਲਿਆ ਖਿੱਚ ਕੇ। ਕੀ ਪੂਰੀ ਘਟਨਾ ਸੀ? ਸਾਡੇ ਨਾਲ ਬਾਈ ਜੀ ਖੜੇ ਨੇ ਗੁਰਮੇਲ ਜੀ, ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਮੈਂ ਗੁਰਮੇਲ ਸਿੰਘ ਜੀ, ਪਿੰਡ ਗੋਲੇ ਵਾਲਾ ਮੈਂ ਜੀ ਸੁਬਾਹ ਨਾ ਤੜਕੇ ਦੁੱਧ ਲੈਣ ਜਾ ਰਿਹਾ ਸੀ।
ਜੀ। ਹੂੰ
ਜਦ ਮੈਂ ਵਾਪਸ ਆਇਆ ਤੇ ਉੱਥੇ ਗੁਟਕਾ ਸਾਹਿਬ ਨਾਲੀ ਦੇ ਵਿੱਚ ਸਿੱਟਿਆ ਪਿਆ ਸੀ।
ਜੀ।
ਤੇ ਉਹ ਜਦੋਂ ਅਸੀਂ ਗੁਟਕਾ ਸਾਹਿਬ ਚੱਕਿਆ ਤੇ ਉੱਥੇ ਨਾਲੀ ਦੇ ਵਿੱਚ ਹੋਰ ਵੀ ਕਾਫੀ ਅੰਗ ਪਾੜ-ਪਾੜ ਕੇ ਖਿਲਾਰ ਕੇ ਸਿੱਟੇ ਪਏ ਸੀ।
ਹੂੰ ਆ ਨਿਤਨੇਮ ਦਾ ਗੁਟਕਾ ਸੀ ਜਾਂ ਸੁਖਮਨੀ ਸਾਹਿਬ ਦਾ ਜੀ?
ਹਾਂਜੀ, ਨਿਤਨੇਮ ਦਾ ਸੀਗਾ ਜੀ।
ਨਿਤਨੇਮ ਦਾ ਜੀ।
ਹਾਂਜੀ, ਪੰਜਾਂ ਬਾਣੀਆਂ ਦੇ।
ਫਿਰ ਤੁਹਾਡੇ ਅਚਾਨਕ ਹੀ ਨਜ਼ਰ ਪਿਆ ਜਾਂ ਦੱਸਿਆ ਕਿਸੇ ਨੇ?
ਹਾਂਜੀ, ਨਹੀਂ ਜੀ, ਦਿਸ ਗਿਆ ਜੀ, ਸਾਨੂੰ ਆਉਂਦਿਆਂ ਨੂੰ ਦਿਸ ਗਿਆ।
ਜੀ।
ਹਾਂਜੀ, ਦਿਸ ਗਿਆ ਤੇ ਅਸੀਂ ਇੱਕ ਹੋਰ ਵੀ ਬੰਦਾ ਸੀਗਾ ਉੱਥੇ ਬਾਈ, ਤੇ ਫਿਰ ਅਸੀਂ ਮੈਂ ਚੱਕ ਲਿਆ, ਚੱਕ ਕੇ ਮੈਂ ਘਰੇ ਲਿਆਇਆ, ਉਸ ਨੂੰ ਸੰਭਾਲ ਕੀਤੀ ਉਹਦੀ, ਸਾਫ਼ ਕੀਤਾ ਤੇ ਫਿਰ ਅਸੀਂ ਚੌਂਕੀ ਇੰਚਾਰਜ ਨੂੰ ਇਤਲਾਹ ਕੀਤੀ।
ਜੀ। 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 ਜੀ।
ਉਹ ਹੁਣ ਪੂਰਾ ਜ਼ੋਰ ਲਾਈ ਜਾਂਦੇ ਜੀ ਆਪਦਾ। ਉਹ ਕਹਿੰਦੇ ਵੀ ਅਸੀਂ ਬੰਦਾ ਭਾਲ ਕੇ ਛੱਡਾਂਗੇ, ਕੋਈ ਗੱਲ ਨਹੀਂ, ਫੁੱਲ ਜ਼ੋਰ ਲਾ ਰਹੇ ਜੀ ਉਹ ਤੇ ਬਸ।
ਜੀ। ਪਿਛਲੇ ਟਾਈਮਾਂ 'ਚ ਵੀ ਬੇਅਦਬੀ ਹੋਈ ਆ, ਸਾਲ ਹੋ ਗਿਆ।
ਹਾਂ ਜੀ, ਸਾਲ ਡੇਢ ਸਾਲ ਹੋ ਗਿਆ, ਉਦੋਂ ਵੀ ਬੇਅਦਬੀ ਹੋਈ ਸੀ। ਉਦੋਂ ਕਾਰ ਤੇ ਬੰਦੇ ਜਾ ਰਹੇ ਸੀ
ਉਹ ਬੇ ਬੇ ਜੀ।
ਜੀ।
ਤਾਂ ਉਹ ਲੰਘੇ ਜਾਂਦੇ ਸਿੱਟ ਕੇ ਗਏ ਸੀ ਪਾੜ ਪਾੜ ਕੇ, ਤੇ ਉਹ ਫੜੇ ਗਏ ਸੀ ਫੜ।
ਕੈਮਰੇ ਦੇ ਵਿੱਚ ਆ ਗਏ ਸੀਗੇ ਜੀ?
ਹਾਂ ਜੀ, ਉਹ ਕੈਮਰਿਆਂ 'ਚ ਆਏ ਸੀ।
ਹੁਣ ਵਾਲੇ ਨਹੀਂ ਆਏ ਕੈਮਰੇ ਦੇ ਵਿੱਚ?
ਹੁਣ ਵਾਲੇ ਜੀ ਉੱਥੇ ਕੈਮਰਾ ਹੀ ਹੈ ਨਹੀਂਗਾ ਜੀ ਕੋਈ।
ਅੱਛਾ ਜੀ, ਆਸੇ-ਪਾਸੇ ਦੇ ਹੋਰ ਕੈਮਰੇ ਚੈੱਕ ਕੀਤੇ ਆ?
ਹਾਂ, ਮੁਲਾਜ਼ਮ ਕਰੀ ਜਾਂਦੇ ਸਾਰੇ ਕੈਮਰੇ, ਬਹੁਤ ਤੜਕੇ ਦੇ ਲੱਗੇ ਵਿਚਾਰੇ, ਬਹੁਤ ਜ਼ਿਆਦਾ ਮਿਹਨਤ ਕਰੀ ਜਾਂਦੇ।
ਜੀ, ਕੋਈ ਹਜੇ ਸੁਰਾਖ ਮਿਲਿਆ ਨਹੀਂਗਾ?
ਸ- ਹਜੇ ਨਹੀਂ ਕੋਈ ਸੁਰਾਖ ਮਿਲਿਆ ਜੀ।
ਜੀ।
ਹਾਂਜੀ,
ਜਿਹੜੀ ਪਿਛਲੀ ਵਾਰੀ ਬੇਅਦਬੀ ਹੋਈ ਸੀਗੀ, ਦੋ ਬੰਦੇ ਅਰੈਸਟ ਹੁੰਦੇ ਆ, ਕੌਣ ਸੀ ਕੁਝ ਪਤਾ ਉਹਨਾਂ ਬਾਰੇ?
ਉਹ ਵੈਸੇ ਦੂਜੇ ਪਾਸੇ ਜੀ ਅਸੀਂ ਨਾਂ ਤਾਂ ਨਹੀਂ ਜਾਣਦੇ ਉਹਨਾਂ ਦਾ, ਪਰ ਉਹਨਾਂ ਨੂੰ ਸਜ਼ਾ ਹੋ ਗਈ ਸੀ ਜੀ ਉਹਨਾਂ ਦੀਆਂ, ਚੱਲੀ ਜਾਂਦਾ ਕਾਰਵਾਈ ਹੁਣ।
ਜੀ। ਆਪਣੇ ਧਰਮ ਦੇ ਸੀਗੇ, ਹੋਰ ਧਰਮ ਦੇ ਸੀ?
ਨਹੀਂ, ਉਹ ਯਿਸੂ ਮਸੀਹ ਧਰਮ ਦੇ ਸੀਗੇ।
ਕਿੱਥੋਂ ਸੀ, ਕੋਈ ਪਤਾ ਉਹਨਾਂ ਬਾਰੇ?
ਹਾਂ, ਗੋਲੇ ਵਾਲੇ ਦੇ ਸੀਗੇ।
ਦੋਨੇ ਜਾਣੇ ਜੀ।
ਹਾਂਜੀ ਹਾਂਜੀ
ਤੁਸੀਂ ਇੱਕ ਚੀਜ਼ ਵੇਖੋ ਕਿ ਜਿਹੜੀ ਪਹਿਲਾਂ ਵੀ ਇਹ ਸਾਲ ਡੇਢ ਸਾਲ ਪਹਿਲਾਂ ਹੋ ਗਿਆ ਬੇਅਦਬੀ ਹੋਈ ਸੀ, ਤੇ ਉਹਦੇ ਵਿੱਚ ਜਿਹੜੇ ਈਸਾਈ ਮੱਤ ਨੂੰ ਮੰਨਣ ਵਾਲੇ ਉਹ ਦੋ ਸ਼ਖਸ ਸੀਗੇ, ਜਿਹਦੇ ਵਿੱਚ ਆਫ ਕੈਮਰਾ ਗੱਲ ਵੀ ਹੋਈ ਸੀਗੀ। ਬੇਗੋਵਾਲ ਦਾ ਸੀ ਇੱਕ ਦੱਸਿਆ ਜਾਂਦਾ ਜਿੱਥੇ ਉਹ ਕਰਦਾ ਸੀ ਡਿਊਟੀ, ਇੱਕ ਸਾਦਕ
ਹਾਂਜੀ ਹਾਂ ਹਾਂਜੀ ਹਾਂਜੀ ਹਾਂ, ਬੇਗੂ ਵਾਲਾ ਜੀ, ਬੇਗੂ ਵਾਲਾ।
ਬੇਗੂ ਵਾਲਾ, ਬੇਗੂ ਵਾਲਾ ਤੇ ਸਾਦਕ ਦੋਨੇ ਬੰਦੇ ਚਰਚ ਦੇ ਵਿੱਚ ਡਿਊਟੀ ਨਿਭਾਉਂਦੇ ਸੀ।
ਹਾਂਜੀ।
ਵੇਖੋ, ਇੱਕ ਗੱਲ ਤਾਂ ਹੈ, ਤੁਸੀਂ ਕਿਸੇ ਵੀ ਧਰਮ ਦੀ ਗ੍ਰੰਥ ਦੀ ਗੱਲ ਕਰ ਲਓ, ਜਿਹੜਾ ਮਰਜ਼ੀ ਗ੍ਰੰਥ ਪੜ੍ਹ ਲਓ, ਕਿਸੇ ਗ੍ਰੰਥ ਦੇ ਵਿੱਚ ਇਹ ਨਹੀਂ ਲਿਖਿਆ ਕਿ ਕਿਸੇ ਦੇ ਨਾਲ ਨਫ਼ਰਤ ਕਰੋ ਜਾਂ ਕਿਸੇ ਦਾ ਮਾੜਾ ਕਰੋ। ਹਮੇਸ਼ਾ ਵਾਸਤੇ ਜੇ ਮਾੜਾ ਕੀਤਾ ਤਾਂ ਬੰਦੇ ਨੇ ਮਾੜਾ ਕੀਤਾ। ਦੇਖੋ, ਉਹ ਦੋ ਸ਼ਖਸ ਸੀ ਜਿਹਦੇ ਫੜੇ ਵੀ ਗਏ ਸੀ, ਬਾਅਦ ਦੇ ਵਿੱਚ ਪਰਚਾ ਹੋਇਆ ਤੇ ਹੁਣ ਉਹ ਦੋਨੇ ਜਾਣੇ ਜ਼ਮਾਨਤ ਤੇ ਆਏ ਨੇ। ਪਰ ਨਾਲ ਇਹ ਵੀ ਗੱਲ ਇੱਕ ਘੁੰਮਦੀ ਹੈ ਕਿ ਦੋਨੇ ਜਾਣੇ ਉਹ ਹੁਣ ਵੀ ਡਿਊਟੀ ਹੈ ਜਿਹੜੀ ਪਿੰਡਾਂ 'ਚ ਕਰ ਰਹੇ ਆ। ਪਰ ਇੱਕ ਗੱਲ ਸਾਫ਼ ਤੇ ਸਪਸ਼ਟ ਕਰ ਦੇਣੀ ਚਾਹੀਦੀ ਆ ਧਰਮ ਦੇ ਆਗੂਆਂ ਨੂੰ, ਚਾਹੇ ਉਹ ਸਿੱਖ ਧਰਮ ਦੇ ਆਗੂ ਹੋਣ, ਚਾਹੇ ਹਿੰਦੂ ਮਤ ਦੇ, ਈਸਾਈ ਮਤ ਦੇ, ਚਾਹੇ ਇਸਲਾਮੀ ਮਤ ਦੇ, ਕਿ ਉਹਨਾਂ ਦੇ ਧਰਮ ਦੇ ਵਿੱਚ ਜਿਹੜਾ ਬੰਦਾ ਅਜਿਹਾ ਕੁਕਰਮ ਕਰਦਾ, ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕਰਦਾ ਜਾਂ ਕਿਸੇ ਵੀ ਧਰਮ ਨੂੰ ਮਾੜਾ ਬੋਲਦਾ, ਉਹਨੂੰ ਪੱਕੇ ਤੌਰ ਤੇ ਇਗਨੋਰ ਕਰ ਦੇਣਾ ਚਾਹੀਦਾ, ਉਹਦਾ ਬਾਈਕਾਟ ਕਰ ਦੇਣਾ ਚਾਹੀਦਾ। ਠੀਕ ਆ, ਹੁਣ ਆਪਾਂ ਇਹ ਨਹੀਂ ਕਹਿੰਦੇ ਕਿ ਈਸਾਈ ਮਤ 'ਚ ਸਾਰੇ ਸਾਰੇ ਮਾੜੇ ਆ ਜਾਂ ਸਾਰੇ ਚੰਗੇ ਆ। ਹੁਣ ਜੇ ਪਹਿਲਾਂ ਉਹ ਬੇਅਦਬੀ ਹੋਈ, ਜ਼ਮਾਨਤ ਤੇ ਆਏ, ਪਰ ਉਹ ਹੁਣ ਵੀ ਡਿਊਟੀ ਕਰ ਰਹੇ ਆ, ਉਹਨਾਂ ਨੂੰ ਈਸਾਈ ਮਤ ਨੂੰ ਚਾਹੀਦਾ ਸੀ ਇਗਨੋਰ ਕਰ ਦੇਣਾ ਚਾਹੀਦਾ। ਇਹ ਦੂਸਰੀ ਵਾਰ ਪਿੰਡ ਗੋਲੇਵਾਲ ਦੇ ਗੋਲੇਵਾਲਾ ਵਿੱਚ ਜਿਹੜੀ ਬੇਅਦਬੀ ਹੋਈ ਆ ਜ਼ਿਲ੍ਹਾ ਫਰੀਦਕੋਟ ਦੇ ਵਿੱਚ, ਪ੍ਰਸ਼ਾਸਨ ਆ ਜਿਹੜਾ ਪੂਰੀ ਮੁਸਤੈਦੀ ਦੇ ਨਾਲ ਆਪਣਾ ਕੰਮ ਆ, ਜਿਹੜਾ ਫਰਜ਼ ਆ, ਉਹ ਅਦਾ ਕਰ ਰਿਹਾ। ਪਰ ਇੱਥੇ ਬਹੁਤ ਸਾਰੇ ਸਵਾਲ ਹੋਰ ਵੀ ਪੈਦਾ ਹੁੰਦੇ ਆ ਕਿ ਜਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਬੇਅਦਬੀ ਹੋਈ ਆ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਸੀ, ਪਰ ਬੇਅਦਬੀ ਦੇ ਨਾਂ ਤੇ ਸਰਕਾਰਾਂ ਦੋ ਵਾਰ ਬਣੀਆਂ। ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਨੇ ਸਹੁੰ ਖਾਧੀ ਗੁਟਕਾ ਸਾਹਿਬ ਦੀ ਹੱਥ ਦੇ ਵਿੱਚ ਲੈ ਕੇ ਕਿ ਇਨਸਾਫ ਆ ਜਿਹੜਾ ਉਹ ਮੈਂ ਦੇ ਦੇਵਾਂਗਾ, ਪਰ ਉਹਨੇ ਇਨਸਾਫ ਆ ਜਿਹੜਾ ਨਹੀਂ ਦਿੱਤਾ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵੀ ਇਹ ਕੀਤੇ ਸੀਗੇ ਦਾਅਵੇ, ਵਾਅਦੇ ਵੀ ਕੀਤੇ, ਦਾਅਵੇ ਵੀ ਕੀਤੇ ਕਿ ਚੌਵੀ ਘੰਟਿਆਂ ਦੇ ਵਿੱਚ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਉਹਨਾਂ ਨੂੰ ਜੇਲ੍ਹਾਂ ਦੇ ਸਲਾਖਾਂ ਦੇ ਪਿੱਛੇ ਛੱਡ ਦਿਆਂਗੇ। ਤਿੰਨ ਸਾਲ ਦਾ ਸਮਾਂ ਹੋ ਗਿਆ, ਜਿਹੜੀ ਆਊਟਪੁੱਟ ਆ ਉਹ ਸਿਰਫ ਜ਼ੀਰੋ ਮਿਲੀ ਆ। ਉਸ ਤੋਂ ਬਾਅਦ ਮੈਂ ਇਹ ਵੀ ਗੱਲ ਕਰ ਰਹਾ ਹਾਂ ਕਿ ਅੱਜ ਖਾਸ ਦਿਨ ਸੀਗਾ ਜਿਹੜਾ ਸਿੱਖ ਇਤਿਹਾਸ ਦੇ ਵਿੱਚ ਮਾਘੀ ਦਾ ਦਿਨ ਸੀ। ਅੱਜ ਮਾਘੀ ਦੇ ਦਿਨ ਪੰਥ ਦੀਆਂ ਗੱਲਾਂ ਕਰਨ ਵਾਲੇ ਜਾਂ ਪੰਥ ਦੇ ਨਾਲ ਖੜਨ ਦੀਆਂ ਗੱਲਾਂ ਕਰਨ ਵਾਲੇ ਜਾਂ ਬੰਦੀ ਸਿੰਘਾਂ ਦੀ ਗੱਲ ਕਰਨ ਵਾਲੇ, ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਵਾਲੇ ਨੇ ਵੀ ਨਵੀਂ ਪਾਰਟੀ ਦਾ ਆਗਾਜ਼ ਹੋ ਗਿਆ ਗਾ। ਪੁਰਾਣੀਆਂ ਪਾਰਟੀਆਂ ਦੀਆਂ ਵੀ ਕਾਨਫਰੰਸਾਂ ਹੋਈਆਂ, ਪਰ ਹੁਣ ਵੇਖਣਾ ਇਹ ਹੋਊਗਾ ਕਿ ਜਿਹੜਾ ਇਹ ਬੇਅਦਬੀਆਂ ਦਾ ਦੌਰ ਆ ਕੀ ਕਿਤੇ ਨਾ ਕਿਤੇ ਰੁਕੂਗਾ, ਕੀ ਇਹ ਥੰਮਿਆ ਜਾਊਗਾ, ਕੀ ਇਹਦੇ ਦੋਸ਼ੀ ਜਿਹੜੇ ਇਸ ਕੰਮ ਦੇ ਦੋਸ਼ੀ ਨੇ ਉਹਨਾਂ ਨੂੰ ਇਸ ਤਰੀਕੇ ਨਾਲ ਹੀ ਜ਼ਮਾਨਤਾਂ ਮਿਲਣਗੀਆਂ ਜਾਂ ਕੋਈ ਸਖਤ ਕਾਨੂੰਨ ਬਣੂਗਾ? ਕਿਉਂਕਿ ਅਸੀਂ ਇਹ ਵੀ ਬਹੁਤ ਛੇਤੀ ਕਹਿੰਦੇ ਆ ਕਿ ਜ਼ਮਾਨਤਾਂ ਮਿਲ ਗਈਆਂ, ਇੱਕ ਕਾਨੂੰਨ ਦੀ ਪ੍ਰਕਿਰਿਆ ਹੁੰਦੀ ਆ, ਜੱਜ ਨੇ ਤੇ ਕਾਨੂੰਨ ਦੀ ਪ੍ਰਕਿਰਿਆ ਦੇ ਹਿਸਾਬ ਦੇ ਨਾਲ ਹੀ ਚੱਲਣਾ, ਜ਼ਮਾਨਤ ਹਰ ਦੋਸ਼ੀ ਨੂੰ ਮਿਲਦੀ ਆ। ਪਰ ਹੁਣ ਵੇਖਣਾ ਇਹ ਹੋਊਗਾ ਕਿ ਤਿੰਨ ਸਰਕਾਰਾਂ ਦਾ ਸਮਾਂ ਜਿਹੜਾ ਉਹ ਗੁਜ਼ਰ ਚੁੱਕਿਆ, ਕਿਤੇ ਵੀ ਬੇਅਦਬੀ ਦਾ ਇਨਸਾਫ ਆ ਨਹੀਂ ਮਿਲਿਆ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਵੇ, ਚਾਹੇ ਹਿੰਦੂ ਧਰਮਾਂ ਦੀ, ਚਾਹੇ ਕੁਰਾਨ ਦੀ, ਕਿਸੇ ਵੀ ਬਹੁਤ ਸਾਰੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਹੋਈ ਆ, ਪਰ ਇਨਸਾਫ ਆ ਜਿਹੜਾ ਉਹ ਜ਼ੀਰੋ ਆ। ਕੀ ਲੱਗਦਾ ਕਿ ਜੇ ਪਿਛਲੀ ਵਾਰ ਕਿਤੇ ਸਖਤ ਸਜ਼ਾਵਾਂ ਦੋਸ਼ੀਆਂ ਨੂੰ ਮਿਲੀਆਂ ਹੁੰਦੀਆਂ, ਪਹਿਲਾਂ ਬੇਅਦਬੀ ਹੋਈ ਆ, ਇਸ ਵਾਰ ਇਹ ਘਟਨਾ ਨਾ ਵਾਪਰਦੀ?
ਹਾਂ, ਨਹੀਂ ਜੀ, ਉਹ ਹੁਣ ਫੜੇ ਤਾਂ ਹੈ ਜੀ ਦੋਸ਼ੀ ਤਾਂ, ਉਹ ਫੜੇ ਤਾਂ ਜ਼ਰੂਰ ਆ, ਸਜ਼ਾ ਤਾਂ ਉਹਨਾਂ ਨੂੰ ਹੋਈ ਆ ਜੀ, ਮਿਲੂਗਾ।
ਹੂੰ ਹੂੰ
ਹੁਣ ਉਹ ਜ਼ਮਾਨਤ ਤੇ ਆਏ ਆ।
ਫਿਰ ਜ਼ਮਾਨਤ ਤੇ ਹੀ ਆ ਨਾ, ਜੇ ਕਿਤੇ ਸਰਕਾਰ ਚਾਹੇ ਸਖਤ ਕਾਨੂੰਨ ਬਣੇ ਤੇ ਇਹ ਗੱਲਾਂ ਨਾ ਹੋਣ।
ਹਾਂਜੀ ਹਾਂਜੀ ਹਾਂ ਜੀ ਹਾਂ, ਪੂਰੇ ਸਖਤ ਬਣੇ ਹੋਣ, ਉਹਨਾਂ ਨੂੰ ਨਿਕਲ ਨਹੀਂ ਨਾ ਦੇਣ ਉੱਥੋਂ, ਵੀ ਇਹੋ ਜਿਹਾ ਨੂੰ ਪੂਰੀ ਸਜ਼ਾ ਹੋਵੇ, ਜਿਵੇਂ ਆਪਾਂ ਸਜ਼ਾ ਹੁੰਦੀ ਆ ਵੀ ਕੋਈ ਬੰਦਾ ਮਾਰ ਦਿੰਦਾ, ਵੀਹ ਸਾਲ ਸਜ਼ਾ ਤਾਂ ਉਹਨੂੰ ਹੋਵੇ, ਅੰਦਰ ਰਵੇ, ਗਾਂਹ ਵਾਸਤੇ ਉਹ ਕਰੇ ਨਾ ਇਹ ਕੰਮ।
ਜੀ ਜੀ ਹੂੰ ਹੂੰ ਹੂੰ
ਬਿਲਕੁਲ, ਜਿੱਥੇ ਇੱਕ ਫੌਜੀ ਸਾਹਿਬ ਟਾਵਰ ਤੇ ਚੜੇ ਬੈਠੇ ਆ ਨਾ, ਉਹ ਕਹਿ ਰਹੇ ਆ ਵੀ ਜਿੰਨਾ ਚਿਕਰ ਕਾਨੂੰਨ ਨਹੀਂ ਬਣਦੇਗੇ, ਜਿਹੜੇ ਅਹ, ਕਿਸੇ ਵੀ ਧਰਮ ਨੂੰ ਜਿਹੜੀ ਬੇਅਦਬੀ ਹੁੰਦੀ ਹੈ, ਜਿੰਨਾ ਚਿਕਰ ਕਾਨੂੰਨ ਨਹੀਂ ਬਣਦੇਗੇ ਉਹਨਾਂ ਚਿਕਰ ਮੈਂ ਇਸ ਟਾਵਰ ਤੋਂ ਨਹੀਂ ਉਤਰੂੰਗਾ।
ਹਾਂਜੀ ਹਾਂਜੀ।
ਬਿਲਕੁਲ ਉਹ ਹੱਕ ਦੇ ਲਈ ਲੜ ਰਿਹਾ ਹੈਗਾ, ਆਪਣੇ ਹੱਕ ਲਈ ਲ- ਲੜ ਰਿਹਾ ਹੈਗਾ। ਜੇਕਰ ਉਹ ਕਾਨੂੰਨ ਬਣਨ ਤਾਂ ਬਿਲਕੁਲ ਸਾਰੇ ਜਿਹੜੇ ਇਸ ਚੀਜ਼ ਦੇ ਅ, ਦੋ ਪਹਿਲੂ ਨਿਕਲਦੇ ਆ ਵੀ ਜੇ ਕਾਨੂੰਨ ਬਣਨਗੇ ਤਾਂ ਜਿਹੜੀ ਬੇਅਦਬੀ ਰੁਕੂਗੀ, ਜੇ ਕਾਨੂੰਨ ਨਹੀਂ ਬਣਦੇਗੇ ਤਾਂ ਫਿਰ ਇਦਾਂ ਦੀਆਂ ਬੇਅਦਬੀਆਂ ਹਰ ਰੋਜ਼ ਹੁੰਦੀਆਂ ਰਹਿਣਗੀਆਂ।
ਹੂੰ ਕੀ ਲੱਗਦਾ ਕੋਈ ਸ਼ੱਕ ਸ਼ੁਬਾ ਕਿਸੇ ਉੱਪਰ ਜੀ?
ਨਹੀਂ ਜੀ, ਸ਼ੱਕ ਸ਼ੁਬਾ ਤਾਂ ਸਾਨੂੰ ਕਿਸੇ ਤੇ ਨਹੀਂ ਜੀ, ਐਵੇਂ ਕਿਸੇ ਦਾ ਅਸੀਂ ਨਾਂ ਨਹੀਂ ਲੈ ਸਕਦੇ, ਕਿਉਂਕਿ ਜਦੋਂ ਅਸੀਂ ਵੇਖਿਆ ਹੀ ਨਹੀਂ ਕੋਈ ਸਿੱਟਦਾ, ਅਸੀਂ ਕਿਵੇਂ ਨਾਂ ਲੈ ਦਿਆਂਗੇ?
ਜੀ ਜੀ। ਹੂੰ
ਜੋ ਫਿਰ ਚਲੋ ਮੁਲਾਜ਼ਮ ਜੋ ਕਰਨਗੇ ਫਿਰ ਆਪੇ ਹੋਊਗੀ, ਅਸੀਂ ਨਹੀਂ ਕਹਿ ਸਕਦੇ ਕੁਛ।
ਜੀ। ਕੀ ਤੁਹਾਡੇ ਕੀ ਵਿਚਾਰ ਲੱਗਦੇ ਆ, ਜੇ ਬੇਅਦਬੀ ਦੀਆਂ ਦੋਸ਼ੀਆਂ ਨੂੰ ਸਿੱਧੀਆਂ ਸਜ਼ਾਵਾਂ ਹੋਣ, ਜ਼ਮਾਨਤਾਂ ਨਾ ਮਿਲਣ, ਤੇ ਰੁਕ ਸਕਦਾ ਇਹ ਸਿਸਟਮ?
ਬਿਲਕੁਲ ਰੁਕ ਸਕਦਾ ਜੀ, ਜੇ ਸਖਤ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ, ਵੀ ਹੁਣ ਜ਼ਮਾਨਤ ਨਾ ਹੋਵੇ ਹੀ ਨਾ ਇਹਨਾਂ ਦੀ, ਠੀਕ ਹੈ ਨਾ, ਇਹਨਾਂ ਨੂੰ ਲੰਮੀ ਜ਼ਮਾਨਤ ਨਾ ਮਿਲੇ, ਲੰਮਾ ਕੋਈ ਕਤਲ ਦਾ ਇਰਾਦਾ ਪਾਵੇ ਇਹਨਾਂ ਤੇ ਕੇਸ ਪਾਇਆ ਹੋਵੇ ਕਤਲ ਦਾ,
ਜੀ। ਹੂੰ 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 ਹੂੰ
ਕਤਲ ਹੀ ਕੀਤਾ ਜੀ ਗੁਰੂ ਸਾਹਿਬ ਦਾ, ਕਤਲ ਹੀ ਕੀਤਾ ਇਹਨੇ,
ਕਤਲ ਹੀ ਹੈ ਜੀ ਇੱਕ ਇਹ।
ਬਿਲਕੁਲ ਬਿਲਕੁਲ।
ਦੇਖੋ ਅੱਜ ਕਿੱਡਾ ਭਾਗਾਂ ਵਾਲਾ ਦਿਨ ਸੀਗਾ ਜੀ
ਕਤਲ ਕੀਤਾ ਜੀ ਇਹਨਾਂ ਨੇ।
ਹੂੰ
ਤੇ ਕਿੱਡਾ ਮਾੜੀ ਤਰਾਸ ਹੋਈ ਹੈ ਜੀ ਸਾਡੇ ਪਿੰਡ ਵਾਸਤੇ।
ਹੂੰ ਬਿਲਕੁਲ।
ਠੀਕ ਹੈ ਨੀ, ਸਾਡਾ ਪਿੰਡ ਬਹੁਤ ਚੰਗਾ ਜੀ, ਤੇ ਚੰਗੇ ਪਿੰਡ ਨੂੰ ਅੱਜ ਕਿੰਨੀ ਤਰਾਸਗੀ ਝੱਲਣੀ ਪੈ ਰਹੀ ਹੈ ਜੀ।
ਹੂੰ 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 ਲੱਗਦਾ ਜਿਹੜੀਆਂ ਪਹਿਲਾਂ ਘਟਨਾਵਾਂ ਪਿਛਲੇ ਸਾਲ ਹੋਈ ਹੈ, ਜੇ ਉਦੋਂ ਹੀ ਸਖਤ ਸਜ਼ਾਵਾਂ ਹੁੰਦੀਆਂ, ਕਿਤੇ ਕਾਨੂੰਨ ਉਦਾਂ ਦਾ ਪਾਸ ਹੋ ਜਾਂਦਾ, ਕਿਉਂਕਿ ਗੱਲ ਛੋਟੀ ਮੋਟੀ ਨਹੀਂ, ਦੋ ਹਜ਼ਾਰ ਪੰਦਰਾਂ ਤੋਂ ਕੰਮ ਚੱਲ ਰਿਹਾ, ਦਸ ਸਾਲ ਦਾ ਸਮਾਂ ਵਾਪਰ ਗਿਆ, ਬਹੁਤ ਸਾਰੀਆਂ ਸਰਕਾਰਾਂ ਆ ਗਈਆਂ, ਲੀਡਰ ਆ ਗਏ, ਆਗੂ ਆ ਗਏ, ਬਥੇਰੇ ਦਾਅਵੇ, ਬਥੇਰੇ ਧਰਨੇ ਹੋ ਗਏ, ਪਰ ਸਖਤ ਕਾਨੂੰਨ ਨਹੀਂ ਬਣਿਆ। ਮੰਨਦੇ ਹੋ ਵੀ ਜੇ ਕਾਨੂੰਨ ਕਿਤੇ ਬਣਦਾ, ਸਜ਼ਾਵਾਂ ਮਿਲਦੀਆਂ, ਇਹ ਕਿਤੇ ਨਾ ਕਿਤੇ ਸਾਡੇ ਲੀਡਰਾਂ ਦੀ ਵੀ ਨਾਕਾਮੀ ਆ, ਸਰਕਾਰਾਂ ਦੀ ਵੀ?
ਬਿਲਕੁਲ ਜੀ, ਇਹ ਬਣਨਾ ਚਾਹੀਦਾ ਜੀ। ਐਂ ਨਾ ਹੁਣ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਜੀ ਇਹ ਵੀ ਇਹ ਕੋਈ ਸਖਤ ਕਦਮ ਚੱਕਿਆ ਜਾਵੇ ਇਹਦੇ ਵਿੱਚ।
ਹੂੰ ਹੂੰ ਜੀ।
ਹੁਣ ਸਾਡੀ ਸ਼੍ਰੋਮਣੀ ਕਮੇਟੀ ਆਪਦੇ ਵਿੱਚ ਉਲਝੀ ਪਈ ਆ, ਉਹ ਇਸ ਇਸ ਬਾਰੇ ਧਿਆਨ ਦੇਵੇ ਧਿਆਨ ਨਾਲ ਤੇ ਬਹੁਤ ਵੱਡਾ ਕਾਨੂੰਨ ਬਣ ਸਕਦਾ ਵੀ ਸਖਤ ਸਜ਼ਾ ਹੋਵੇ।
ਹੂੰ ਜੀ ਜੀ। ਹੂੰ
ਇੱਕ ਵਾਰੀ ਸਖਤ, ਇੱਕ ਜਦੋਂ ਇੱਕ ਮੰਨ ਲਓ ਇੱਕ ਵਾਰੀ ਇਹ ਕੰਮ ਗਲਤ ਹੋਇਆ, ਮੰਨ ਲਓ ਉਹਦੀ ਸਜ਼ਾ ਸਖਤ ਦਿੱਤੀ ਜਾਵੇ ਉਸ ਨੂੰ ਦੋਸ਼ੀ ਨੂੰ, ਤੇ ਇਹ ਕੰਮ ਹੋਵੇ ਨਾ ਦੂਰੀ ਯਾਰ।
ਹੂੰ ਹੂੰ ਬਿਲਕੁਲ।
ਠੀਕ ਹੈ ਨਾ ਜੀ, ਜੋ ਸਖਤ ਸਜ਼ਾ ਹੀ ਨਹੀਂ ਮਿਲਣੀ ਜੀ, ਕਿ ਜ਼ਮਾਨਤ ਤਿੰਨਾਂ ਚਾਰਾਂ ਮਹੀਨਿਆਂ ਬਾਅਦ ਜ਼ਮਾਨਤ ਹੋ ਜਾਂਦੀ ਆ, ਆ ਕੇ ਉਹ ਬੰਦੇ ਮੁੜ ਕੇ ਡਿਊਟੀਆਂ ਕਰੀ ਜਾਂਦੇ ਇੱਥੇ ਫਿਰਦੇ, ਇਹ ਚੀਜ਼ਾਂ ਫਿਰ ਸ਼ੋਭਾ ਨਹੀਂ ਦਿੰਦੀਆਂ ਜੀ।
ਹੂੰ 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 ਬਿਲਕੁਲ। ਧਰਮਾਂ ਵਾਲਿਆਂ ਨੂੰ ਇਹ ਪਹਿਲਾਂ ਮਤਾ ਪਾਉਣਾ ਚਾਹੀਦਾ, ਕਿਸੇ ਧਰਮ ਦਾ ਕੋਈ ਬੰਦਾ ਹੋਵੇ ਜਿਹੜਾ ਮਾੜਾ ਕਰਮ ਕਰਦਾ, ਉਹਨੂੰ ਉਹਦਾ ਜਿਹੜਾ ਬਾਈਕਾਟ ਆ ਉਹ ਪ੍ਰੋਪਰ ਤਰੀਕੇ ਨਾਲ ਹੋਣਾ ਚਾਹੀਦਾ। ਦਸ ਸਾਲ ਦਾ ਸਮਾਂ ਹੋ ਗਿਆ ਸਾਨੂੰ ਲੇਲੜੀਆਂ ਕੱਢਦੇ ਹਾਂ ਅਸੀਂ, ਸਿਰਫ ਸਾਡੇ ਕੋਲੇ ਐਡਾ ਵਜੂਦ ਜਾਂ ਐਡਾ ਦਬਕਾ ਨਹੀਂ ਹੈ ਕਿ ਅਸੀਂ ਕਾਨੂੰਨ ਬਣਾ ਸਕੀਏ। ਅਸਲ ਦੇ ਵਿੱਚ ਸਰਕਾਰਾਂ ਨੂੰ ਜਾਂ ਲੀਡਰਾਂ ਨੂੰ ਇੱਕ ਪਾਸੇ ਰੱਖ ਦਈਏ, ਜੇ ਕਿਤੇ ਜ਼ਮੀਰਾਂ ਦਾ ਸੌਦਾ ਕਰਕੇ ਬਰਗਾੜੀ ਮੋਰਚਾ ਨਾ ਵੇਚਿਆ ਜਾਂਦਾ ਤਾਂ ਹੋ ਸਕਦਾ ਇਹ ਘਟਨਾਵਾਂ ਅੱਜ ਨਾ ਹੁੰਦੀਆਂ। ਮਾਘੀ ਦਾ ਪਵਿੱਤਰ ਜਿਹੜਾ ਦਿਹਾੜਾ ਸੀਗਾ, ਜਿਹੜਾ ਚਾਲੀ ਮੁਕਤਿਆਂ ਦੀ ਯਾਦ ਦੇ ਵਿੱਚ, ਤੇ ਵੀਰ ਨੇ ਗੱਲ ਕਹੀ ਹੈ ਕਿ ਪਿੰਡ ਗੋਲੇਵਾਲਾ ਦੇ ਇਹ ਨਮੋਸ਼ੀ ਝੱਲਣੀ ਪਈ ਆ ਕਿ ਇਤਿਹਾਸਕ ਦਿਨ ਤੇ ਅੱਜ ਜਿਹੜੀ ਇਹ ਆਪਣੀ ਬੇਅਦਬੀ ਹੋਈ ਆ। ਜੇ ਸਾਡੇ ਆਗੂ ਕਿਤੇ ਉਹ ਬਰਗਾੜੀ ਮੋਰਚਾ ਨਾ ਵੇਚਦੇ, ਨਾ ਜ਼ਮੀਰਾਂ ਦੇ ਸੌਦੇ ਕਰਦੇ, ਤਾਂ ਅਸੀਂ ਉਦੋਂ ਹੀ ਇਹ ਮੋਰਚਾ ਜਿੱਤ ਲੈਣਾ ਸੀ ਤੇ ਬੇਅਦਬੀਆਂ ਦੇ ਇਨਸਾਫ ਆ ਜਿਹੜੇ ਉਹ ਮਿਲ ਜਾਣੇ ਸੀਗੇ। ਪਰ ਫਿਰ ਵੀ ਇਹ ਅਪੀਲ ਜਾਂ ਬੇਨਤੀ ਕਰਦੇ ਆ ਕਿ ਜੇ ਨਵੀਂ ਪਾਰਟੀ ਦਾ ਅੱਜ ਆਗਾਜ਼ ਹੋਇਆਗਾ ਤਾਂ ਉਹ ਜ਼ਰੂਰ ਸੋਚਣ ਕਿ ਇਹ ਬੇਅਦਬੀ ਦੀਆਂ ਘਟਨਾਵਾਂ ਜਿਹੜੀਆਂ ਉਹ ਕਿਸ ਤਰੀਕੇ ਨਾਲ ਰੋਕੀਆਂ ਜਾਣਗੀਆਂ, ਕਿਉਂਕਿ ਜੇ ਸਰਕਾਰਾਂ ਦੇ ਹੱਥ ਖੜੇ ਆ ਤਾਂ ਸਾਡੀ ਸ਼੍ਰੋਮਣੀ ਕਮੇਟੀ ਦੇ ਵੀ ਤਕਰੀਬਨ ਹੱਥ ਖੜੇ ਹੀ ਲੱਗਦੇ ਆ। ਸਾਨੂੰ ਵੇਖਣਾ ਪਊਗਾ ਕਿ ਇੱਕ ਸਰਮੌਰ ਸੰਸਥਾ ਗਈ, ਜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਜਾਰੀ ਹੁੰਦੇ ਨੇ, ਉੱਥੋਂ ਬਿਆਨ ਜਾਰੀ ਹੁੰਦੇ ਨੇ, ਤਾਂ ਬੇਅਦਬੀ ਦੇ ਸਬੰਧ ਦੇ ਵਿੱਚ ਵੀ ਜਿਹੜੇ ਸਖਤ ਲਹਿਜੇ ਦੇ ਨਾਲ ਹੁਕਮਨਾਮੇ ਜਾਰੀ ਕਰਨੇ ਪੈਣਗੇ, ਕਾਨੂੰਨ ਬਣਾਉਣੇ ਪੈਣਗੇ, ਜੇ ਇਹ ਬੇਅਦਬੀਆਂ ਦਾ ਘਾਣ ਆ ਜਿਹੜਾ ਉਹ ਰੋਕਣਾ ਪੈਣਾ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਠੀਕ ਹੈ ਜੀ।
ਸਵੇਰੇ ਹੋਈ ਹੈ ਬੇਅਦਬੀ
ਹਾਂਜੀ, ਇਹ ਰਾਤ ਕੋਈ ਇੱਕ ਕੁ ਵਜੇ ਦੇ ਟਾਈਮ ਦੇ ਕਰੀਬ ਹੋਈ ਹੋਣੀ ਹੈ ਜੀ।
ਇੱਕ ਵਜੇ ਤੱਕ ਕਿਵੇਂ ਵੀ ਗੁੱਟ ਕੇ ਫਿਰ ਸੁਬਾਹ ਪਤਾ ਲੱਗਿਆ ਇਹਨਾਂ ਦਾ?
ਹਾਂ, ਸਵੇਰੇ ਪਤਾ ਲੱਗਿਆ ਜੀ।
ਕਿਹਨੂੰ ਪਤਾ ਲੱਗਿਆ ਪਿੰਡ 'ਚ ਜੀ?
ਉਹ ਗੁਰਮੇਲ ਸਿੰਘ ਆ ਮੁੰਡਾ, ਉਹਨੂੰ ਪਤਾ ਲੱਗਿਆ ਜੀ।
ਜੀ।
ਉਹਨਾਂ ਨੇ ਮਤਲਬ ਪਹਿਲਾਂ ਤਾਂ ਵੀ ਮਤਲਬ ਗੁਟਕਾ ਸਾਹਿਬ ਵੀ ਥੜੀ ਦੇ ਉੱਪਰ ਪਿਆ ਸੀਗਾ ਜੀ।
ਜੀ।
ਕੁਛ ਉਹਦੇ ਜਿਹੜੇ ਅੰਗ ਸੀਗੇ ਉਹ ਦੂਜੇ ਪਾਸੇ ਨਾਲੀ 'ਚ ਪਏ ਸੀਗੇ ਜੀ।
ਜੀ। ਜੀ।
ਉਹ ਜਾਂਦੇ ਸੀਗੇ ਕੋਈ ਦੁੱਧ ਦੱਧ ਲੈਣ ਉੱਧਰ।
ਜੀ।
ਉਹਨਾਂ ਨੇ ਆ ਕੇ ਇਨਫੋਰਮ ਕੀਤਾ ਵੀ
ਜੀ।
ਐਂ ਕਰਕੇ ਵੀ ਬੇਅਦਬੀ ਹੋਈ ਹੈ।
ਜਿਵੇਂ ਤੁਸੀਂ ਕਿਹਾ ਵੀ ਰਾਤ ਇੱਕ ਵਜੇ ਹੋਈ, ਕੋਈ ਬੰਦਾ ਆਇਆ ਕੋਈ ਕੈਮਰੇ 'ਚ ਇੱਕ ਵਜੇ ਜਾਂ ਕੋਈ ਪੱਕਾ ਪਤਾ ਲੱਗੇ ਵੀ ਇੱਕ ਵਜੇ?
ਨਹੀਂ, ਇਹ ਨਹੀਂ ਕਹਿ ਸਕਦੇ ਜੀ, ਕਿਉਂਕਿ ਗੁਟਕਾ ਸਾਹਿਬ ਭਿੱਜੇ ਹੋਏ ਸੀਗੇ।
ਜੀ। ਜੀ।
ਮਤਲਬ ਜਿਹੜੇ ਪਹਿਲਾਂ ਜਿਵੇਂ ਕਿ ਨਾਲੀ 'ਚ ਮੰਨ ਲਓ ਵੀ ਡਿੱਗ ਪਏ, ਫਿਰ ਉਹਨਾਂ ਨੂੰ ਕਿਸੇ ਚੱਕ ਕੇ ਮਤਲਬ ਥੜੀ ਦੇ ਉੱਤੇ ਰੱਖਿਆ, ਇਸ ਟਾਈਪ ਦਾ ਸੀਗਾ ਕੁਛ।
ਜੀ ਜੀ। ਜੀ।
ਜੇ ਮੰਨ ਲਓ ਵੀ ਰਾਤ ਹੀ ਹੋਈ ਹੁੰਦੀ ਜੀ, ਫਿਰ ਜਿਹੜੇ ਅੰਗ ਨਾਲੀ 'ਚ ਖਿਲਾਰੇ ਸੀਗੇ ਪਾੜ ਕੇ, ਉਹ ਮਤਲਬ ਹਾਂ ਪਾਣੀ ਹਾਂ ਲੰਘ ਜਾਂਦੇ ਆ ਜੀ।
ਹੂੰ ਹੂੰ ਪਾਣੀ ਨਾਲ ਅੱਗੇ ਪਿੱਛੇ ਲੰਘ ਜਾਂਦੇ, ਆਪਾਂ ਇਹ ਕਹਿ ਸਕਦੇ ਆ। ਹੂੰ
ਬਾਕੀ ਉਹ ਵੀ ਉਹਨਾਂ ਦਾ ਜਿਹੜਾ ਪੇਪਰ ਆ ਉਹ ਥੋੜ੍ਹਾ ਜਿਹਾ ਖਰਾਬ ਹੋ ਜਾਂਦਾ, ਨਰਮ ਹੋ ਜਾਂਦਾ ਵੀ ਮਤਲਬ ਇੰਨਾ ਨਰਮ ਨਹੀਂ ਸੀਗਾ।
ਹੂੰ ਹਲਕਾ ਹੋਇਆ। ਜੀ ਜੀ ਜੀ। ਜੀ।
ਇਸ ਕਰਕੇ ਕਹਿੰਦੇ ਨੇ ਵੀ ਬਾਈ ਮਤਲਬ ਇੱਕ ਵਜੇ ਤੋਂ ਬਾਅਦ ਦੀ ਗੱਲ ਹੀ ਹੋਈ ਹੈ।
ਫਿਰ ਕੋਈ ਹੁਣ ਪੁਲਿਸ ਪ੍ਰਸ਼ਾਸਨ ਪਹੁੰਚਿਆ ਫਿਰ?
ਹਾਂ, ਹੁਣ ਦੋਨੇ ਡੀ ਐਸ ਪੀ ਸਾਹਿਬ ਆਏ ਸੀਗੇ ਜੀ, ਰੇਂਜ ਦੇ ਵੀ ਸੀਗੇ, ਬਾਕੀ ਦੂਜੇ ਵੀ ਸੀਗੇ, ਬਾਕੀ ਇੰਟੈਲੀਜੈਂਸ ਏਜੰਸੀਆਂ ਵੀ ਸੀਗੀਆਂ ਜੀ।
ਜੀ। ਜੀ ਜੀ। ਜੀ।
ਉਹ ਵਿਚਾਰੇ ਸਾਰੀ ਦਿਹਾੜੀ ਲੱਗੇ ਰਹੇ ਆ।
ਫਿਰ ਕੋਈ ਹੁਣ ਤਾਈਂ ਪਤਾ ਲੱਗਿਆ ਕੋਈ ਹੋਈ ਗੱਲ ਜਾਂਚ?
ਹਾਂਜੀ, ਕੋਈ ਕੋਈ ਨਹੀਂ, ਪੁਖਤਾ ਸਬੂਤ ਨਹੀਂ ਆ ਕੋਈ ਵੀ ਸੀ।
ਇਹ ਜੀ ਬਿਲਕੁਲ, ਇਹ ਪਹਿਲਾਂ ਵੀ ਤੁਹਾਡੇ ਪਿੰਡ ਦੇ ਵਿੱਚ ਬੇਅਦਬੀ ਹੋਈ ਹੈ ਜੀ?
ਹਾਂ, ਪਹਿਲਾਂ ਵੀ ਹੋਈ ਸੀਗੀ ਜੀ। ਉਹ ਬੰਦੇ ਫੜੇ ਗਏ ਸੀਗੇ ਜੀ, ਉਹ ਹੁਣ ਜ਼ਮਾਨਤ 'ਤੇ ਆਏ ਸੀਗੇ।
ਅੱਛਾ ਜੀ। ਅੱਛਾ ਜੀ।
ਕੌਣ ਆ ਬੰਦੇ, ਕੋਈ ਹੈ ਉਹਨਾਂ ਬਾਰੇ ਪਤਾ ਜੀ?
ਨਹੀਂ, ਉਹਨਾਂ ਬਾਰੇ ਕੋਈ ਪਤਾ ਨਹੀਂ। ਇੱਕ ਤਾਂ ਘਗਿਆਣੇ ਦਾ ਜੀ ਮੁੰਡਾ, ਇੱਕ ਕੋਈ ਬੇਗੂ ਵਾਲੇ ਦੇ ਆ ਮੇਰੇ ਖਿਆਲ ਕੋਈ।
ਜੀ। ਬੇ
ਕੌਣ ਸੀ ਪਹਿਲਾਂ ਪਹਿਲਾਂ ਕੌਣ ਸੀ ਉਹ, ਕਿ- ਕਿਹੜੇ ਅ, ਸੰਬੰਧ ਰੱਖਦੇ ਸੀ ਕਿਹਦੇ ਨਾਲ ਜੀ ਉਹ ਪਹਿਲਾਂ?
ਕੋਈ ਨਹੀਂ, ਇਹ ਨਹੀਂ ਕੁਛ ਕਹਿ ਸਕਦੇ ਜੀ।
ਕੋਈ ਪਤਾ ਨਹੀਂ ਜੀ।
ਨਹੀਂ ਜੀ, ਉਹਨਾਂ ਬਾਰੇ ਕੋਈ।
ਇਹ ਮੌਜੂਦਾ ਸਰਪੰਚ ਨੇ ਗੋਲੇਵਾਲਾ ਪਿੰਡ ਤੋਂ ਸਤਨਾਮ ਸਿੰਘ ਜੀ ਨੇ ਆਪਣੇ ਨਾਲ ਇਹ ਗੱਲ ਆ ਜਿਹੜੀ ਦੱਸੀ ਆ ਕਿ ਅਸਲ ਦੇ ਵਿੱਚ ਹੋ ਸਕਦਾ ਕਿ ਜਿਹੜੀ ਬੇਅਦਬੀ ਹੋਈ ਆ, ਗੁਟਕਾ ਪੱਲਾ ਉਹਦੇ ਅੰਗ ਜਿਹੜੇ ਨਾਲੀ ਦੇ ਵਿੱਚ ਜਿਹੜੇ ਡਿੱਗੇ ਹੋਏ ਸੀ, ਬਾਅਦ ਦੇ ਵਿੱਚ ਕਿਸੇ ਨੇ ਉੱਥੇ ਨਾਲੀ ਦੇ ਕੋਲ ਹੀ ਜਿਹੜੀ ਇੱਕ ਥੜੀ ਸੀਗੀ ਬਾਰ ਦੇ ਵਿੱਚ, ਉਹਦੇ ਉੱਪਰ ਜਿਹੜੇ ਅੰਗ ਆ ਉਹ ਰੱਖੇ ਗਏ। ਤੇ ਜੁੜੇ ਰਹੋ ਤੁਸੀਂ Malukatv ਦੇ ਨਾਲ, ਮੈਂ ਜਸਕਰਨ ਸਿੰਘ, ਧੰਨਵਾਦ ਜੀ।